ਮੇਰਾ ਨਾਮ ਅਨੰਦਜੀਤ ਸਿੰਘ ਆ ਜੀ ਕਿਥੇ ਦੇ ਰਹਿਣ ਵਾਲੇ ਹੋ ਆ ਮੈਂ ਬੜਵਰ ਦਾ ਰਹਿਣ ਵਾਲਾ ਆ ਜੀ ਹਾਂਜੀ ਤੇ ਇਹਨਾਂ ਨਾਲ ਆਪਣੀ ਯਾਰੀ ਦੋਸਤੀ ਸੀ ਮਨ ਲਾ ਇੱਥੇ ਮੈਂ ਰਹਿੰਦਾ ਸੀ ਕੰਮ ਕਰਾ ਇਹਨਾਂ ਨਾਲ ਕਰਦਾ ਸੀ ਥੋੜੇ ਦਿਨ ਹੋਈ ਸੀ ਮੈਨੂੰ ਆਏ ਨੂੰ ਇੱਥੇ ਕਿਹਦੇ ਨਾਲ ਤੇ ਬਹਾਦਰ ਸਿੰਘ ਨਾਲ ਆ ਜੀ ਉਰਫ ਭੋਲਾ ਹਾਂ ਅੱਛਾ ਜੀ ਠੀਕ ਆ ਜੀ ਤੇ ਮੰਨ ਲਓ ਉਹਦੇ ਘਰ ਵਾਲੀ ਦੇ ਨਾਲ ਕਿਸੇ ਮੁੰਡੇ ਨਾਲ ਨਜਾਇਜ਼ ਸੰਬੰਧ ਸੀਗੇ ਠੀਕ ਆ ਤੇ ਮੈਂ ਵੀ ਸੁੱਤਾ ਪਿਆ ਸੀਗਾ ਤੇ ਰਾਤ ਨੂੰ ਉਹਨੂੰ ਬੁਲਾ ਕੇ ਉਹਦੇ ਸਿਰ ਤੇ ਭਾਰੀ ਚੀਜ਼ ਨਾਲ ਬਾਹਰ ਕਰਵਾਏ ਨੇ ਅੱਤ ਤੁਸੀਂ ਕਿੱਥੇ ਸੀਗੇ ਉਦੋਂ ਮੈਂ ਵੀ ਅੰਦਰ ਹੀ ਸੁੱਤਾ ਪਿਆ ਸੀ ਜਦੋਂ ਮੈਨੂੰ ਪਤਾ ਲੱਗਿਆ ਜੀ ਕਿ ਮੈਂ ਬੰਦਾ ਪਛਾਣ ਲਿਆ ਜੀ ਮੇਰੇ ਨਾਲ ਬੱਕ ਵੀ ਹੋਈ ਵੀ ਆ ਵੀ ਮੈਂ ਸੁੱਖੀ ਆ ਵੀ ਤੂੰ ਚੁੱਪ ਕਰ ਜਾ ਠੀਕ ਆ ਤੇ ਮੈਂ ਹਾਰ ਕੇ ਮੈਂ ਕੰਧ ਟੱਪ ਕੇ ਜਾ ਕੇ ਮੈਂ ਗਵਾਂਡੀ ਨੂੰ ਬੁਲਾ ਕੇ ਲੈ ਕੇ ਆਇਆ ਨਹੀਂ ਜਦੋਂ ਬੰਦਾ ਤੁਸੀਂ ਰਾਤ ਇੱਥੇ ਪਏ ਸੀਗੇ ਹਾਂ ਜੀ ਮੈਂ ਉਰੀ ਪਿਆ ਸੀ ਆ ਜਿਹੜਾ ਬੰਦਾ ਭੋਲਾ ਉਹ ਵੀ ਇੱਥੇ ਪਿਆ ਸੀ ਹਾਂ ਜੀ ਉਹ ਆਪਦੇ ਰੂਮ ਚ ਪਿਆ ਸੀ ਮੈਂ ਲੌਬੀ ਚ ਪਿਆ ਸੀ ਅੱਛਾ ਕਿੰਨੇ ਬੰਦੇ ਅੰਦਰ ਸੀਗੇ ਰਾਤ ਰਾਤ ਜੀ ਅਸੀਂ ਮਤਲਬ ਪੰਜ ਜਣੇ ਸੀਗੇ ਇੱਕ ਬਾਈ ਭੋਲਾ ਇੱਕ ਉਹਦੀ ਘਰ ਵਾਲੀ ਤੇ ਕੋਈ ਕੁੜੀ ਇੱਕ ਮੈਂ ਤੇ ਇੱਕ ਮੇਰੀ ਘਰ ਵਾਲੀ ਪੰਜ ਲੋਕ ਸੀ ਅੱਛਾ ਪੰਜ ਸੀਗੇ ਹਾਂਜੀ ਤੁਸੀਂ ਅਲੱਗ ਰੂਮ ਚ ਪਏ ਸੀਗੇ ਨਾ ਮੈਂ ਅਸੀਂ ਬਾਹਰ ਲੌਬੀ ਚ ਪਏ ਸੀ ਜੀ ਉਹ ਰੂਮ ਚ ਪਏ ਸੀਗੇ ਅੱਛਾ ਰੂਮ ਚ ਪਏ ਹੋਇਆ ਕੀ ਫਿਰ ਹੋਇਆ ਕੀ ਜੀ ਮੈਨੂੰ ਤਾਂ ਅਜੀਬ ਜਿਹੀ ਗੱਲਾਂ ਅਸੀਂ ਕੰਮਕਾਰ ਕਰਨੇ ਥੱਕੇ ਹੋਏ ਸੀ ਬੰਦੇ ਠੀਕ ਆ ਕੋਈ ਕੋ ਪਤਾ ਨਹੀਂ ਲੱਗਿਆ ਤੇ ਦੂਜਾ ਮੈਂ ਲੌਬੀ ਚ ਪਿਆ ਸੀਗਾ ਤੇ ਉਹਦੀ ਘਰ ਵਾਲੀ ਨੇ ਭਾਈ ਜਿੰਦੇ ਜਿੰਦੇ ਖੋਲੇ ਨੇ ਉਸ ਵੀ ਕੀਤਾ ਹੋਊਗਾ ਤੇ ਜਦੋਂ ਅੰਦਰ ਉਹਦੇ ਬਾਹਰ ਹੋਏ ਨੇ ਉਹਦੀ ਬਾਜ ਨਿਕਲੀ ਮੈਨੂੰ ਉਦੋਂ ਪਤਾ ਲੱਗਾ ਜਦੋਂ ਮੈਂ ਦੇਖਿਆ ਤੇ ਮੁੰਡਾ ਮੇਰੇ ਮੂਹਰੇ ਆ ਗਿਆ ਤੇ ਮੈਂ ਮੁੰਡੇ ਨੂੰ ਪਛਾਣ ਲਿਆ ਉਹਦੇ ਨਾਲ ਮੇਰੀ ਗੱਲਬਾਤ ਵੀ ਹੋਈ ਵੀ ਐਵੇਂ ਮੈਂ ਫਲਾਣਾ ਵੀ ਤੂੰ ਚੁੱਪਾ ਕਰ ਜਾ ਤੇ ਐ ਕਰਕੇ ਫਿਰ ਮੈਨੂੰ ਕਹਿੰਦੇ ਰੌਲਾ ਨਾ ਪਾ ਤੇ ਮੈਂ ਜਾ ਕੇ ਕੰਧ ਟੱਪ ਕੇ ਮੈਂ ਗਵਾਂਡੀਆਂ ਨੂੰ ਜਾ ਕੇ ਬੁਲਾ ਕੇ ਲੈ ਕੇ ਆਇਆ ਮੌਜੂਦਾ ਸਰਪੰਚ ਨੂੰ ਬੁਲਾਇਆ ਸੀਨੇ ਤੇ ਫਿਰ ਅਸੀਂ ਮਲਾਉਦ ਹਸਪੀਟਲ ਚ ਲੈ ਗਏ ਜਦੋਂ ਤੁਸੀਂ ਲੈ ਕੇ ਗਏ ਉਦੋਂ ਜਿਉਂਦਾ ਸੀ ਉਹ ਹਾਂਜੀ ਜਿਉਂਦਾ ਸੀਗਾ ਜੀ ਸਾਡੇ ਕੋਲ ਵੀਡੀਓ ਹੈ ਵੀ ਆ ਤੇ ਮਲਾ ਉਹ ਪੱਟੀਆਂ-ਬੁੱਟੀਆਂ ਵੀ ਹੋਈਆਂ ਨੇ ਹਸਪਤਾਲ 'ਚ ਜੀ ਤੇ ਉਹਨਾਂ ਨੇ ਕਿ ਇਸ ਕੁਛ ਵੀ ਕੱਟੇ ਨੇ ਉਥੋਂ ਰੈਫਰ ਕਰਕੇ ਤੋਰਿਆ ਜੀ ਉਦੋਂ ਜਿਉਂਦਾ ਸੀ ਜੋ ਰੈਫਰ ਕਰਕੇ ਤੋਰਿਆ ਤੇ ਗਾਹਾਂ ਲੁਧਿਆਣੇ ਜਾ ਕੇ ਉਹਦੀ ਡੈਥ ਹੋ ਗਈ ਉਧਰ ਨਹੀਂ ਜਾ ਕੇ ਡੱਤ ਹੋਈ। ਹਾਂਜੀ। ਜਿਹੜਾ ਬੰਦਾ ਮਾਰਿਆ ਉਹ ਕੌਣ ਸੀ ਮਾਰਨੇ ਵਾਲਾ ਜਿਹਨੂੰ ਤੁਸੀਂ ਦੇਖਿਆ ਜਿਹੜਾ ਉਹਦਾ ਨਾਂ ਜੀ ਸੁਖ ਸੁਖਪ੍ਰੀਤ ਸੁਖੀ ਸੀਗਾ ਜੀ। ਹਾਂ ਉਹ ਕਿੱਥੇ ਦਾ ਬੰਦਾ? ਢਲੇਰ ਪਿੰਡ ਦਾ ਜੀ। ਉਹ ਕੀ ਕਰਦਾ ਸੀ ਉਹਦੇ ਨਾਲ? ਉਹ ਜੀ ਪਹਿਲਾਂ ਇਹਨਾਂ ਦਾ ਕੋਈ ਮਿੱਟੀ ਮੁਡੀ ਦਾ ਕੰਮ ਪਹਿਲਾਂ ਦੀ ਸਾਂਝ ਗਦੀ ਸੀ ਮੰਨ ਲਓ ਆਪਸ ਵਿੱਚ ਤਾਲ ਮੇਲ ਸੀ ਆਉਣ ਜਾਣ ਸੀ ਇਹਨਾਂ ਦਾ ਆਪ ਵਿੱਚ। ਮਿਲਬਰਤਨ ਸੀਗਾ। ਪਰ ਸਾਡੇ ਨਾਲ ਤਾਂ ਜਾਣ ਪਹਿਚਾਣਾ ਉਹ ਬਾਈ ਦੇ ਥਰੂ ਹੋਈ ਸੀਗੀ। ਅਸੀਂ ਤਾਂ ਉਹਨੂੰ ਜਾਣਦੇ ਯੋਣ ਦੇਣੀ ਸੀਗੇ। ਕਿ ਮੰਨ ਲਓ ਹੁਣ ਤਾਂ ਸਾਡੇ ਨਾਲ ਵੀ ਵਧੀਆ ਜਾਣ ਪਛਾਣ ਹੋ ਗਈ ਸੀ ਇਹਦੇ ਕਰਕੇ। ਵੀ ਬਾਰੇ ਸਾਨੂੰ ਵੀ ਆ ਇਹ ਆ ਗੱਲਾਂ ਗੱਲਾਂ ਬਾਰੇ ਨਹੀਂ ਪਤਾ ਸੀ ਵੀ ਇਹ ਆ ਕੁਝ ਚੱਲ ਰਿਹਾ ਵੀ ਅੰਦਰ ਲਿਵਿੰਗ ਦੇ ਵਿੱਚ ਨੇ ਇਹ ਹਾਂ ਵੀ ਸਾਨੂੰ ਇਹ ਕੁਝ ਨਹੀਂ ਮਤਲਬ ਰਾਤ ਨੂੰ ਕਨਫਰਮ ਹੋ ਗਿਆ ਵੀ ਜਿਹੜਾ ਬੰਦਾ ਬੁਲਾਇਆ ਉਹਦੇ ਘਰ ਵਾਲੀ ਨੇ ਹੀ ਬੁਲਾਇਆ ਸੀ ਉਹ ਤਾਂ ਹਾਂ ਜੀ ਉਹਦਾ ਕਨਫਰਮ ਆ ਜੀ ਉਹ ਮੰਨ ਲਓ ਜੀ ਮੈਨੂੰ ਕਹਿੰਦੀ ਹੁਣ ਤੁਸੀਂ ਦੇਖ ਲਓ ਜੀ ਆਪ ਵੀ ਤੁਹਾਡੇ ਮੌਜੂਦਾ ਇਥੇ ਮੰਨ ਲਓ ਆਂਡ ਕਮਾਂਡ ਇਕੱਠੇ ਹੋ ਗਏ ਜੀ ਉਦੋਂ ਭੱਜ ਗਈ ਡਰਾਮਾ ਕਰਦੀ ਜੋ ਸਹੀ ਹੁੰਦੀ ਤਾਂ ਨਾ ਜਾਂਦੀ ਦੇ ਮਾਲ ਨੂੰ ਕੋਈ ਬੰਦਾ ਬੈਸੀ ਬਾਰਦਤ ਕਰਦਾ ਹੁਣ ਆਪਾਂ ਆਪਣਾ ਪਰਿਵਾਰ ਥੋੜੀ ਛੱਡ ਕੇ ਜਾਵਾਂਗੇ ਜੀ ਹੂੰ ਤੇ ਤਾਂ ਕਰਕੇ ਮੈਨੂੰ ਵੀ ਕਹਿੰਦੀ ਤੂੰ ਚੁੱਪ ਕਰ ਜਾ ਹਾਂ ਠੀਕ ਆ ਜੀ ਆਪਾਂ ਨਹੀਂ ਚੁੱਪਾਂ ਨਾ ਕੀ ਆ ਉਹਦਾ ਜਨਾਨੀ ਦਾ ਉਹਦਾ ਨਾਮ ਜਸਵੀਰ ਕੌਰ ਆ ਜੀ ਠੀਕ ਹੈ ਤੇ ਬੱਚੇ ਕਿੰਨੇ ਨੇ ਇਹਨਾਂ ਦੇ ਬੱਚੇ 1 ਆ ਜੀ ਕੀ ਬੱਚਾ ਕੁੜੀ ਆ ਜੀ ਆਹ ਆ ਜੀ 8 ਸਾਲ ਦੀ ਸਰ ਪਿੰਡ ਸੋਈਆਂ ਦੇ ਵਿੱਚ ਅੱਜ ਇੱਕ ਮਰਡਰ ਹੋਇਆ ਹੈ ਇਹ ਕੌਣ ਆ ਵਿਅਕਤੀ ਕਿਸ ਕੀ ਕਰਨੇ ਜੀ ਇਹ ਨੇ ਮ੍ਰਿਤਕ ਜਿਹੜਾ ਬਹਾਦਰ ਸਿੰਘ ਐਲਿਸ ਭੋਲਾ ਸਨੋਗਰ ਮੀਲ ਸਿੰਘ ਇਹਦੀ ਉਮਰ 40 ਸਾਲ ਹੈ ਇਹ ਸੋਈਆ ਰਹਿੰਦਾ ਥਾਣਾ ਮਰੋਦ ਦੇ ਵਿੱਚ ਇਹ ਜਦੋਂ ਸਾਨੂੰ ਇਤਲਾਹ ਮਿਲੀ ਤਾਂ ਐਸਐਚਓ ਮੈਂ ਮੌਕੇ ਤੇ ਪਹੁੰਚੇ ਇਹਦੀ ਸਿਰ ਦੇ ਉੱਤੇ ਰੋਡ ਰੂਡ ਮਾਰੀ ਹੋਈ ਸੀ ਜਦੋਂ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਵੀ ਇਹਦੀ ਇਹਦੀ ਵਾਈਫ ਹੈ ਜਸਵੀਰ ਕੌਰ ਉਹ ਤੇ ਇੱਕ ਇਹਦੀ ਬੇਟੀ ਹੈ 7 ਸਾਲ ਦੀ ਵਾਈਫ ਹੈ ਜਿਹੜੀ ਉਹਦੀ ਇਹਦੇ ਨਾਲ ਕੋਈ ਮਿੱਟੀ ਦਾ ਕੰਮ ਕਰਦਾ ਸੀਗਾ ਸੁਖਪ੍ਰੀਤ ਸਿੰਘ ਸਾਨੂੰ ਜੀ ਗਏ ਸੀ ਉਹਦੀ ਇਹਦੇ ਨਾਲ ਇੰਟੀਮੇਸ਼ਨ ਹੋ ਗਈ ਮਤਲਬ ਇਹਦੇ ਨਾਲ ਫੇਰ ਹੋ ਗਿਆ ਤੇ ਇਹਨੂੰ ਪਤਾ ਲੱਗ ਗਿਆ ਇਹਨਾਂ ਨੇ ਫਿਰ ਉਸ ਚੀਜ਼ ਦਾ ਇਹਦਾ ਰੋਸ ਚੇਰੇ ਲੋਹੇ ਦੀ 라ਡ ਨਾਲ ਇਹਦੇ ਸਿਰ ਤੇ ਮਾਰ ਕੇ ਇਹਦਾ ਮਰਡਰ ਕਰਤਾ ਤੇ ਦੋਹੇ ਹਥੋਂ ਸਕਿਪ ਹੋ ਗਏ ਪ੍ਰੇਮ ਅਮਨ ਜੀ ਆਪਾਂ ਕਹਿ ਦਈਏ ਮਤਲਬ ਕਿ ਮਰਡਰ ਦਾ ਕਾਨੂੰਨ ਪ੍ਰੇਮ ਸੰਬੰਧ ਗਿਆ ਪ੍ਰੇਮ ਸੰਬੰਧ ਠੀਕ ਇਹਨਾਂ ਵਿੱਚ ਗ੍ਰਿਫਤਾਰੀ ਕਿੰਨੇ ਵਿਅਕਤੀਆਂ ਦੀ ਹੋਈ ਹੈ ਇਹ ਦੋਨੋਂ ਸਕਿਪਾਂ ਜੀ ਭੱਜੇ ਹੋਏ ਨੇ ਅੱਛਾ ਜੀ ਫਿਰ ਬਾਈ ਨੇ ਇਹ ਮਕਦਮਾ ਦਰਜ ਕਰ ਦਿੱਤਾ ਗਿਆ ਠੀਕ ਹੈ ਸੀਨੀਅਰ ਅਫਸਰ ਦੇ ਨੋਟਿਸ ਲਿਆ ਦਿੱਤਾ ਗਿਆ ਐਫਐਸਐਲ ਟੀਮਾਂ ਬਣਾਤੀਆਂ ਸਾਰਾ ਜਲਦੀ ਨਾਲ ਲੁੱਕ ਕਰਾਂਗੇ ਸਾਰਾ ਜਿਹੜਾ ਮੇਰੇ ਤੇ ਕੰਮ ਕੀ ਕਰਦਾ ਸੀ ਬੇਸਿਕਲੀ ਇਹ ਮਿੱਟੀ ਦਾ ਕੰਮ ਕਰਦਾ ਸੀ ਟਾਇਲਡੋਲਿੰਗ ਰੱਖਿਆ ਸੀ ਅੱਛਾ ਜਿਹੜਾ ਨਾਲ ਬੰਦਾ ਸੀ ਉਹ ਵੀ ਇਹਦਾ ਕੋਈ ਉਹ ਵੀ ਇਹਦੇ ਨਾਲ ਕਦੇ ਕੰਮ ਕਰਦਾ ਸੀਗਾ ਪਹਿਲਾਂ ਠੀ ਉਹਦਾ ਘਰ ਆਣਾ ਜਾਣਾ ਸੀਗਾ ਹੂੰ